ਜਿੱਥੇ ਆਧਾਰ ਕਾਰਡ ਦੀ ਸਹੂਲਤ ਦੇ ਨਾਲ ਪੰਜਾਬ ਦੀਆਂ ਮਹਿਲਾਵਾਂ P R T C ਦੀ ਬੱਸ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ ਨੇ, ਉੱਥੇ ਹੀ ਹੰਗਾਮੇ ਹੁੰਦੇ ਰਹਿੰਦੇ ਨੇ। ਇੱਦਾਂ ਦੀ ਹੀ ਇੱਕ ਹੋਰ ਖਬਰ ਸਾਹਮਣੇ ਆਈ ਹੈ, ਜਿੱਥੇ ਕੰਡਕਟਰ ਦਾ ਮਹਿਲਾ ਸਵਾਰੀ ਦੇ ਨਾਲ ਪੰਗਾ ਪੈ ਗਿਆ, ਜਿਸ ਤੋਂ ਬਾਅਦ ਇਹ ਪੰਗਾ ਇੰਨਾ ਵੱਧ ਗਿਆ ਕਿ ਬੱਸ ਨੂੰ ਥਾਣੇ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਵੀ ਜ਼ਬਰਦਸਤ ਹੰਗਾਮਾ ਹੋ ਗਿਆ। ਐਸੀ ਜਾਣਕਾਰੀ ਕੰਡਕਟਰ ਨੇ ਸਾਂਝੀ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਪੰਜਾਬ ਰੋਡਵੇਜ਼ ਦੀ ਬੱਸ ਪੱਟੀ ਤੋਂ ਚੰਡੀਗੜ੍ਹ ਜਾ ਰਹੀ ਸੀ ਅਤੇ ਰਾਸਤੇ 'ਚ ਜਮਾਲਪੁਰ ਤੋਂ ਇੱਕ ਮਹਿਲਾ ਸਵਾਰੀ ਚੜ੍ਹੀ। ਜਦੋਂ ਉਸ ਦੇ ਕੋਲੋਂ ਆਧਾਰ ਕਾਰਡ ਮੰਗਿਆ ਗਿਆ ਤਾਂ ਉਸਨੇ ਆਪਣਾ ਉਹ ਆਧਾਰ ਕਾਰਡ ਦਿੱਤਾ ਜੋ ਕਿ ਅਪਡੇਟ ਨਹੀਂ ਸੀ, ਜਿਸ ਤੋਂ ਬਾਅਦ ਲੜਕੀ ਨੇ ਕਿਹਾ ਕਿ ਫੋਨ ਤੋਂ ਦੇਖ ਕੇ ਤੁਸੀਂ ਟਿਕਟ ਕੱਟ ਦਿਓ, ਪਰ ਕੰਡਕਟਰ ਦੇ ਮਨਾ ਕਰਨ ਤੋਂ ਬਾਅਦ ਹੰਗਾਮਾ ਸ਼ੁਰੂ ਹੋ ਗਿਆ ਤੇ ਲੜਕੀ ਨੇ ਕੰਡਕਟਰ ਦੇ ਨਾਲ ਬਦਸਲੂਕੀ ਕੀਤੀ। ਹੋਰ ਕੀ ਕੁਝ ਹੋਇਆ, ਤੁਸੀਂ ਆਪ ਹੀ ਦੇਖ ਲਓ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਸਿੰਘ ਆ ਵੀਰੇ।
ਕਿਹੜੀ ਬੱਸ?
ਪੰਜਾਬ ਰੋਡਵੇਜ਼ ਵੀਰੇ, ਪਨਬੱਸ।
ਤੇ ਇੱਕ ਜਿਹੜਾ ਮਾਮਲਾ ਹੋਇਆ ਹੈ, ਇਹ ਕਿੱਥੋਂ ਦਾ ਤੇ ਕਿਵੇਂ ਹੋਇਆ?
ਇਹ ਗੱਡੀ ਵੀਰ ਆਪਣੇ ਪੱਟੀ ਤੋਂ ਚੱਲ ਕੇ ਚੰਡੀਗੜ੍ਹ ਜਾ ਰਹੀ ਸੀ, ਅਸੀਂ ਆ ਰਹੇ ਸੀ ਚੰਡੀਗੜ੍ਹ ਤੋਂ ਲੁਧਿਆਣਾ। ਇਹ ਕੰਡਕਟਰ ਨਾਲ ਇੰਨਾ ਜਾਣੀ ਗਲਤ ਬਿਹੇਵ ਕਰਿਆ ਨਾ ਲੇਡੀਜ਼ ਨੇ। ਉਹ ਕਹਿੰਦੇ ਵੀ ਸਾਡਾ ਫੋਨ 'ਚ ਆਧਾਰ ਕਾਰਡ ਚਲਾਓ। ਪਹਿਲਾਂ ਆਧਾਰ ਕਾਰਡ ਉਹਨਾਂ ਦਾ ਅਪਡੇਟ ਹੈ ਨਹੀਂ ਸੀ, ਠੀਕ ਆ, ਤਿੰਨ ਚਾਰ ਸਾਲ ਪੰਜ ਸਾਲ ਦਾ ਤੁਹਾਨੂੰ ਪਤਾ, ਕੁੜੀ ਹੈਗੀ ਤੀਹ ਸਾਲ ਦੀ।
ਠੀਕ ਹੈ ਜੀ।
ਤੇ ਕੰਡਕਟਰ ਕਹਿੰਦਾ ਵੀ ਤੁਹਾਡਾ ਅਪਡੇਟ ਕਰਾਓ ਆਧਾਰ ਕਾਰਡ ਵੀ ਫਿਰ ਚੱਲੂਗਾ। ਕਹਿੰਦੇ ਸਾਡਾ ਫੋਨ 'ਚ ਹੈਗਾ। ਉਹ ਕਹਿੰਦਾ ਫੋਨ 'ਚ ਨਹੀਂ ਚੱਲਣਾ, ਫੋਨ 'ਚ ਅਲਾਊਡ ਹੀ ਨਹੀਂ ਹੈਗਾ, ਵੀ ਸਾਨੂੰ ਸਰਕਾਰ ਅਲਾਊਡ ਨਹੀਂ ਕਰ ਰਹੀ ਵੀ ਫੋਨ 'ਚ ਚਲਾਉਣਾ। ਕਹਿੰਦੇ ਨਹੀਂ ਅਸੀਂ, ਉਹਨਾਂ ਨੇ ਆਪਦੇ ਬ੍ਰਦਰ ਨਾਲ ਗੱਲ ਕਰਾਤੀ। ਉਹਨਾਂ ਦੇ ਬ੍ਰਦਰ ਨੇ ਤਾਂ ਇਦਾਂ ਦੀਆਂ ਵੀ ਗੱਲਾਂ ਕਹੀਆਂ ਨੇ ਵੀ ਜਿਹੜੀਆਂ ਆਪਾਂ ਕਿਸੇ ਸਾਹਮਣੇ ਨਹੀਂ ਪੇਸ਼ ਕਰ ਸਕਦੇ, ਠੀਕ ਹੈ। ਇੰਨਾ ਦੁਰਵਿਵਹਾਰ ਕਰਿਆ ਉਹਨਾਂ ਨੇ ਤੇ ਬਾਅਦ 'ਚ ਆਪਾਂ ਅੰਦਰ ਮੁਲਾਜ਼ਮਾਂ ਨਾਲ ਗੱਲ ਕਰਾਈ, ਉਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਨਾਲ ਵੀ ਬਹੁਤ ਗਲਤ ਹੋ ਬਿਹੇਵ ਕਰਿਆ।
ਇੱਕ ਟਿਕਟ ਨੂੰ ਲੈ ਕੇ ਅਜਿਹੇ ਸ਼ਬਦ ਬੋਲਣੇ ਜਾਂ ਦੁਰਵਿਵਹਾਰ ਕਰਨਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਹਾਂਜੀ ਵੀ ਜੀ ਪਤਾ ਕੀ ਆ, ਹੁਣ ਦੇਖੋ ਸਾਡੀਆਂ ਵੀ ਮਾਵਾਂ ਭੈਣਾਂ ਨੇ, ਸਾਡੇ ਵੀ ਘਰੇ ਬੱਚੇ ਨੇ, ਸਾਰੇ ਭੈਣਾਂ ਨੇ, ਹਨਾ। ਅਸੀਂ ਇਹ ਕਹਿੰਦੇ ਆ ਵੀ ਚਲੋ ਸਫ਼ਰ ਕਰਨਾ ਸਰਕਾਰ ਨੇ ਸਹੂਲਤ ਦਿੱਤੀ ਆ, ਕਰੋ, ਠੀਕ ਹੈ, ਪਰ ਇੰਨਾ ਤਾਂ ਤੰਗ ਨਾ ਨਾ ਕਰੋ ਸਾਨੂੰ ਵੀ ਅਸੀਂ ਵੀ ਕਿਸੇ ਤੁਹਾਨੂੰ ਬੋਲਣ ਲਈ ਮਜਬੂਰ ਹੋਈਏ। ਜਾਂ ਤੁਹਾਨੂੰ ਪਤਾ ਵੀ ਪੰਜ ਛੇ ਸੱਤ ਸਾਲ ਹੋ ਗਏ ਆਧਾਰ ਕਾਰਡ ਚੱਲਦੇ ਨੂੰ, ਇੰਨਾ ਕੁ ਤਾਂ ਆਪਾਂ ਕਰਵਾ ਹੀ ਸਕਦੇ ਹਾਂ। ਅਪਡੇਟ ਕਰਾਉਣ ਨੂੰ ਆਪਾਂ ਨੂੰ ਕਿੰਨਾ ਕੁ ਫਰਕ ਪੈਂਦਾ।
ਜਿੰਨਾ ਦੁਰਵਿਵਹਾਰ ਕੀਤਾ, ਪਤਾ ਲੱਗਿਆ ਕਿੱਥੇ ਦੇ ਰਹਿਣ ਵਾਲੇ ਨੇ?
ਹਾਂਜੀ, ਲੁਧਿਆਣੇ ਜਮਾਲਪੁਰ ਦੇ ਕਹਿ ਰਹੇ ਨੇ।
ਤੇ ਪੁਲਿਸ ਸਟੇਸ਼ਨ ਸ਼ਿਕਾਇਤ ਦੇ ਦਿੱਤੀ ਹੈ?
ਹਾਂਜੀ ਹਾਂਜੀ, ਅੰਦਰ ਦਰਖਾਸਤ ਉਹਨਾਂ ਨੂੰ ਕਰਵਾਤੀ ਤੇ ਆਪਣੇ ਸਾਹਿਬ ਨਾਲ ਉਹਨਾਂ ਨੇ ਗੱਲ ਕਰੀ ਆ, ਉਹਨਾਂ ਨੂੰ ਵੀ ਉਹਨਾਂ ਦੇ ਫਾਦਰ ਸਾਹਿਬ ਗਲਤ ਬੋਲ ਰਹੇ ਨੇ।
ਹੁਣ ਤੁਸੀਂ ਕੀ ਮਤਲਬ ਮੰਗ ਕਰਦੇ ਹੋ?
ਵੀ ਜੀ ਮੰਗ ਇਹ ਕਰਦੇ ਵੀ ਚਲੋ ਲੇਡੀਜ਼ ਆ ਹਨਾ, ਅਸੀਂ ਇਹਨਾਂ ਇਹ ਤਾਂ ਕਹਿ ਨਹੀਂ ਰਹੇ ਵੀ ਉਹਦੇ ਪਰਚਾ ਕਰੋ, ਵੀ ਚੱਲ ਉਹਨੇ ਵੀ ਸਾਰੀ ਉਮਰ ਆਪਦਾ ਹਨਾ ਅੱਗੇ ਵੀ ਜ਼ਿੰਦਗੀ ਤੋਰਨੀ ਹੈ। ਜੇ ਇੱਕ ਵਾਰ ਪੈ- ਮਹਿਕਮੇ ਦਾ ਪਰਚਾ ਪੈ ਗਿਆ, ਉਹ ਕਿਸੇ ਜੋਗੀ ਨਹੀਂ ਰਹਿਣਾ, ਉਹਨੇ ਨਾ ਕੋਈ ਨੌਕਰੀ ਮਿਲੇ, ਨਾ ਕੋਈ ਫੋਰਨ ਜਾ ਸਕੇ। ਅਸੀਂ ਇਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਕੰਡਕਟਰ ਤੋਂ ਸੌਰੀ ਫੀਲ ਕਰ ਲਵੇ, ਵੀ ਅਸੀਂ ਹੋਰ ਇਹਨੇ ਮਾੜਾ ਚੰਗਾ ਕੁਛ ਨਹੀਂ ਕਹਿਣਾ, ਸਾਡੀ ਭੈਣਾਂ ਵਰਗੀ, ਅਸੀਂ ਕਿਉਂ ਮਾੜਾ ਚੰਗਾ ਕਹਾਂਗੇ ਉਹਨਾਂ ਨੂੰ।
ਨਛੱਤਰ ਸਿੰਘ ਜੀ।
ਕੀ ਮਾਮਲਾ ਹੋਇਆ?
ਮਾਮਲਾ ਇਹ ਹੋਇਆ ਜੀ, ਇੱਕ ਲੇਡੀ ਸਵਾਰੀ ਜਮਾਲਪੁਰ ਤੋਂ ਚੜ੍ਹੀ ਹੈ ਮੇਰੇ ਨਾਲ, ਉਹਨਾਂ ਕੋਲ ਆਧਾਰ ਕਾਰਡ ਅਪਡੇਟ ਨਹੀਂ ਸੀ ਹੋਇਆ। ਜਦ ਕਿ ਮੈਂ ਉਹਨਾਂ ਨੂੰ ਕਿਹਾ ਕਿ ਆਧਾਰ ਕਾਰਡ ਅਪਡੇਟ ਹੋਇਆ ਦਿਓ, ਉਹਨਾਂ ਨੇ ਕਿਹਾ ਕਿ ਉਹ ਘਰੇ ਆ। ਮੈਂ ਕਿਹਾ ਇੱਦਾਂ ਟਿਕਟ ਨਹੀਂ ਕੱਟੀ ਜਾਣੀ। ਉਹਨਾਂ ਨੇ ਅੱਗੋਂ ਕਿਹਾ ਕਿ ਡੀਜੀ ਲੋਕਰ ਤੋਂ ਤੁਸੀਂ ਕੱਟ ਸਕਦੇ ਹੋ। ਮੈਂ ਕਿਹਾ ਨਹੀਂ, ਸਾਨੂੰ ਆਰਡਰ ਹੈ ਨਹੀਂ ਗੇ।
ਫਿਰ ਉਹਨਾਂ ਨੇ ਇੱਕ ਬ੍ਰਦਰ ਨਾਲ ਆਪਣੇ ਨਾਲ ਗੱਲ ਕਰਵਾਈ, ਜੋ ਕਿ ਉਹ ਸਾਨੂੰ ਗੰਦੀਆਂ ਗਾਲਾਂ ਅਤੇ ਧਮਕੀਆਂ ਦੇਣ ਲੱਗ ਪਿਆ। ਪਹਿਲਾਂ ਮੇਰੇ ਨਾਲ ਗੱਲ ਕੀਤੀ, ਫਿਰ ਮੇਰੇ ਡਰਾਈਵਰ ਨੂੰ ਉਹਨੇ ਉਹੋ ਜਿਹੀਆਂ ਗਾਲਾਂ ਦਿੱਤੀਆਂ ਜਿਹੜੀਆਂ ਨਹੀਂ ਦੱਸਣ ਯੋਗ ਹਨ।
ਆ ਕਿ-
ਧਮਕੀਆਂ ਮਤਲਬ ਕਿਸ ਬੇਸ ਤੇ ਦੇਣ ਲੱਗ ਗਿਆ?
ਧਮਕੀਆਂ ਇਸ ਬੇਸ 'ਤੇ ਵੀ ਤੁਹਾਨੂੰ ਮੈਂ ਦੇਖ ਲਵਾਂਗਾ, ਤੁਸੀਂ ਡੇਲੀ ਇਹਦੀ ਆਉਂਦੇ ਜਾਂਦੇ ਜੇ ਅਤੇ ਤੁਹਾਡੇ ਨਾਲ ਕੋਈ ਨਾ ਮੈਂ ਨਿਬੜ ਲਾਂਗਾ।
ਉਸ ਤੋਂ ਬਾਅਦ ਫਿਰ ਕੀ ਹੋਇਆ?
ਉਸ ਤੋਂ ਬਾਅਦ ਉਹਨੇ ਗਾਲਾਂ ਕੱਢਣ ਲੱਗ ਪਿਆ ਅਤੇ ਜਦ ਕਿ ਫਿਰ ਫੋਨ ਕੱਟਤਾ ਅਤੇ ਗੱਡੀ ਕਟਾਣੀ ਆਈ। ਮੈਂ ਕਟਾਣੀ ਤੱਕ ਆਪਣੇ ਸਿਰ ਸਿਰ ਲੈ ਕੇ ਆਇਆ ਇਹਨੂੰ, ਲੜਕੀ ਨੂੰ। ਕਟਾਣੀ ਆ ਕੇ ਮੈਂ ਕਿਹਾ ਜਾਂ ਤਾਂ ਟਿਕਟ ਲੈ ਲਓ ਅਤੇ ਜਾਂ ਫਿਰ ਤੁਸੀਂ ਉਤਰ ਜਾਓ।
ਕਿੱਥੋਂ ਚੜੀ ਸੀ ਲੇਡੀ ਇਹ?
ਜਮਾਲਪੁਰ ਲਈ ਟੱਲ ਖਰੜ।
ਜਾਣਾ ਕਿੱਥੇ ਸੀ ਇਹਨੇ? ਤੇ ਤੁਹਾਡੀ ਬੱਸ ਕਿੱਥੋਂ ਕਿੱਥੇ ਤੱਕ ਚੱਲਦੀ ਹੈ?
ਪੱਟੀ ਤੋਂ ਚੰਡੀਗੜ੍ਹ।
ਜਿਵੇਂ ਹੁਣ ਤੁਸੀਂ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੇ ਹੋ, ਇੱਥੇ ਸਾਰੇ ਰੋਡਵੇਜ਼ ਵਾਲੇ ਆਏ ਹੋਏ ਨੇ, ਇਹਨਾਂ ਨੂੰ ਕੀ ਬੁਲਾਇਆ ਗਿਆ, ਕੀ ਗੱਲ?
ਹਾਂਜੀ ਹਾਂਜੀ। ਇਹ ਦੇਖ ਕੇ ਸਾਨੂੰ ਰੋਕ ਗਏ ਆ ਜੀ। ਜਦ ਇਹਨਾਂ ਨੇ ਸਾਨੂੰ ਪੁੱਛਿਆ ਕਿ ਕੀ ਮਸਲਾ ਹੋਇਆ ਹੈ, ਫਿਰ ਇਹਨਾਂ ਨੂੰ ਇਹ ਮਸਲਾ ਦੱਸਿਆ ਕਿ ਆਧਾਰ ਕਾਰਡ ਦਾ ਰੌਲਾ ਲੜਕੀ ਦੇ ਨਾਲ, ਉਸ ਦਾ ਕਰਕੇ ਫਿਰ ਸਾਡਾ ਸਾਥ ਦਿੱਤਾ ਉਹਨਾਂ ਨੇ।
ਤੇ ਹੁਣ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੇ ਹੋ, ਉੱਥੇ ਕੀ ਗੱਲਬਾਤ ਹੋਈ ਤੁਹਾਡੀ ਪੁਲਿਸ ਨਾਲ?
ਹਾਂਜੀ। ਉੱਥੇ ਪੁਲਿਸ ਵਾਲੇ ਨਾਲ ਵੀ ਪਤਾ ਨਹੀਂ ਥਾਣੇਦਾਰ ਜਾਂ ਕੌਣ ਆ ਮੇਰਾ ਵੀਰ, ਉਹਦੇ ਨਾਲ ਗੱਲਬਾਤ ਕੀਤੀ ਆ ਉਹਨਾਂ ਦੇ ਬ੍ਰਦਰ ਨੇ ਜਾਂ ਡੈਡ ਨੇ, ਉਹਨਾਂ ਨੂੰ ਵੀ ਇਹਨਾਂ ਨੇ ਮੰਦਾ ਚੰਗਾ ਬੋਲਿਆ ਹੈ।
ਡੀਜੀ ਲੋਕਰ ਕੀ ਤੁਹਾਡੇ ਸਿਸਟਮ ਦੇ ਵਿੱਚ ਹੈ ਨਹੀਂ?
ਨਹੀਂ ਜੀ।
ਕਿਉਂਕਿ ਸੈਂਟਰ ਗਵਰਨਮੈਂਟ ਦੀ ਐਪ ਹੈ ਇਹ।
ਨਹੀਂ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਕੋਲ ਮੰਗ ਇਹੀ ਕਰਦੇ ਹਾਂ ਕਿ ਉਸਦੇ ਬ੍ਰਦਰ ਨੂੰ ਇੱਥੇ ਬੁਲਾ ਕੇ ਜੋ ਇਨਸਾਫ ਹੋਊਗਾ ਉਹ ਕੀਤਾ ਜਾਵੇ।